ਐਸਾ ਤੂੰ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰੇ ਨਾਲ ਸਭ ਕੁਝ ਧੱਕਾ ਕਰਦੇ ਆ ਕੇ।
ਲੈ ਦੱਸ।
ਗੁੰਡਾਗਰਦੀ ਹੋਣੀ ਦਫ਼ਤਰ ਇੱਥੇ।
ਇੱਕ ਮਿੰਟ।
ਭੇਜੋ, ਜਲਦੀ ਭੇਜੋ ਤੇ ਸਰੇਆਮ ਗੁੰਡਾਗਰਦੀ ਹੋਣੀ ਆ।
ਯਾਰ ਆਹ ਗੱਲ ਕੋ ਬੀਡੀ ਸਾਹਿਬ ਕਰਨਾ ਯਾਰ ਪਰਚਾ ਮੈਂ ਦਰਜ ਹੱਦ ਕਰਨ ਦੇ ਤੁਸੀਂ।
ਮੈਂ ਉਹਨੇ ਤਾਂ ਪਰਚਾ ਠੋਕਣਾ ਤੇ ਉਹ ਮੇਰੇ ਜਾ ਕੇ ਦਫ਼ਤਰ ਡਿਸਪਲਿਨ ਭੰਗ ਕਰਦੇ ਆ।
ਮੈਂ ਕਿਹਾ ਬੰਦੇ ਸਾਰੇ ਅੜੇ ਉਹ ਪੁੱਛਣਾ ਜੀ ਸਾਡਾ ਫਰਜ਼ ਬਣਦਾ ਯਾਰ।
ਇਹ ਮੈਂ ਬਣਾ ਬਣਾਓ ਬਣਾ ਵੀਡੀਓ ਯਾਰ, ਬਣਾਏ ਗੱਲ ਬਣਾ ਵੀਡੀਓ।
ਮੇਰੇ ਨਾਲ ਗੱਲ ਕਰਾ ਦਿਓ। ਜਾਂ ਬਣਾ ਲਾ ਯਾਰ, ਬਣਾ। ਆਓ ਇਹ ਨਾਅਰੇਬਾਜ਼ੀ ਕਰੋ ਬਾਹਰ। ਆਓ ਆਓ ਆਓ, ਨਾਅਰੇਬਾਜ਼ੀ ਕਰੋ, ਬਣਾ ਵੀਡੀਓ ਸਾਡੀ।
ਅੰਦਰ ਬਾਹਰ ਕੱਢ ਸਾਰੇ ਪੰਜ ਬੰਦੇ ਅੰਦਰ ਬਾਹਰ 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 ਕੱਢ।
ਉਹ ਯਾਰ ਖਲੋ ਜਾਓ ਯਾਰ, ਪੰਜ ਬੰਦੇ ਕੋਈ ਦੱਸ। ਫੇਰ ਉਹ ਗੱਲ ਬੱਚੇ ਵਾਲੀ ਗੱਲ ਕਰੀ ਜਾਂਦੇ ਆ।
ਨਹੀਂ ਨਵੀਂ ਗੱਲ, ਪੰਦਰਾਂ ਬੰਦੇ ਲੈ ਕੇ ਆ ਗਏ ਤੁਸੀਂ।
ਪੰਦਰਾਂ ਬੰਦੇ ਥੋੜੇ ਆ, ਪਰ ਸੌ ਬੰਦਾ ਸਾਰਾ ਪਿੰਡ ਦਾ ਵਾ।
ਆਪਾਂ ਐਸਾ ਤੂੰ ਸਾਨੂੰ ਭੇਜੋ ਇੱਥੇ ਜਾ ਕੇ ਤਾਂ ਦਫ਼ਤਰੇ ਨਾਲ ਸਭ ਕੁਝ ਧੱਕਾ ਕਰਦੇ ਆ ਕੇ।
ਲੈ ਦੱਸ।
ਗੁੰਡਾਗਰਦੀ ਹੋਣੀ ਦਫ਼ਤਰ ਇੱਥੇ।
ਇੱਕ ਮਿੰਟ।
ਭੇਜੋ, ਜਲਦੀ ਭੇਜੋ ਤੇ ਸਰੇਆਮ ਗੁੰਡਾਗਰਦੀ ਹੋਣੀ ਆ।
ਯਾਰ ਆਹ ਗੱਲ ਕੋ ਬੀਡੀ ਸਾਹਿਬ ਕਰਨਾ ਯਾਰ ਪਰਚਾ ਮੈਂ ਦਰਜ ਹੱਦ ਕਰਨ ਦੇ ਤੁਸੀਂ।
ਮੈਂ ਉਹਨੇ ਤਾਂ ਪਰਚਾ ਠੋਕਣਾ ਤੇ ਉਹ ਮੇਰੇ ਜਾ ਕੇ ਦਫ਼ਤਰ ਡਿਸਪਲਿਨ ਭੰਗ ਕਰਦੇ ਆ।
ਮੈਂ ਕਿਹਾ ਬੰਦੇ ਸਾਰੇ ਅੜੇ ਉਹ ਪੁੱਛਣਾ ਜੀ ਸਾਡਾ ਫਰਜ਼ ਬਣਦਾ ਯਾਰ।
ਇਹ ਵੀਡੀਓ ਛੱਡੋ, ਲੇਡੀਜ਼ ਸਟਾਫ ਸਾਰਾ ਦਫ਼ਤਰ ਵਿੱਚ ਠੋਕੀ ਜਾਂਦਾ ਪਰ ਉਹ ਜਾ ਕੇ
ਆਹ ਵੇਖੋ, ਆਹ ਵੇਖੋ, ਆਹ ਕੀ ਆ ਯਾਰ? ਆਹ ਗੱਲ ਫਿਰ ਆਹ ਕੋਈ ਗੱਲ ਬਾਤ ਸਰਜੀਤ ਸਿੰਘ ਕਰਨ ਵਾਲੀ
ਠੰਡੇ ਹੋ ਕੇ ਗੱਲ ਕਰੋ, ਠੰਡੇ ਹੋ ਕੇ।
ਨਹੀਂ। ਠੰਡੇ ਹੋ ਕੇ ਸਰਪੰਚ ਜੀ, ਪਰ ਗੱਲ ਆ ਕੋਈ ਆ।
ਹਾਂ, ਨਹੀਂ ਨਹੀਂ, ਗਲਤ ਗੱਲ ਆ।
ਜਿਹੜੀ ਤੁਸੀਂ ਸਾਡੇ ਕੋਲ ਨਕਲ ਲੈਣੀ, ਨਕਲ ਲਓ।
ਚਾਹਲ ਸਾਹਿਬ, ਅਸੀਂ ਤਾਂ ਤੁਸੀਂ ਤੁਹਾਂ ਬਿਆਨਾਂ ਤੁਹਾਡੇ ਤੇ ਪਰਚਾ ਦਰਜ ਹੋਇਆ ਸਾਡੇ ਬੰਦਿਆਂ ਤੇ। ਤੁਸੀਂ ਸਾਨੂੰ ਯਾਰ ਐਫ ਆਈ ਆਰ ਦੱਸ ਦਿਓ ਵੀ ਕਾਹਦੀ ਗੱਲ ਚ ਕਰਾਈ ਆ, ਕਿੱਥੇ ਨਜਾਇਜ਼ ਕਬਜ਼ਾ, ਨਜਾਇਜ਼ ਕਬਜ਼ਾ ਦੱਸੋ ਕਿਹੜਾ ਵਾ।
ਆਹ ਕਰੋ, ਨਕਲ ਪਲਾਈ ਕਰੋ ਤੁਸੀਂ। ਮੈਂ ਮੈਂ ਕੋ ਦੱਸਾਂ, ਨਕਲ ਪਲਾਈ ਕਰੋ।
ਜ਼ਿਆਦਾ ਕੋਈ ਗੱਲ ਕਰਨ ਵਾਲੀ
ਇਦਾਂ ਦਾ ਨਕਲ ਤੇਰੀ ਫਾਈਲ ਕੱਢ ਕੇ ਫੜਾ ਦਈਏ।
ਚਲੋ ਨਕਲ ਪਲਾਈ ਕਰ ਲਓ ਤੁਸੀਂ, ਕਿਹੜੀ ਕਿਹੜੀ ਗੱਲ ਆ।
ਕਰ ਕਰ ਇਦਾਂ ਨਹੀਂ ਦਫ਼ਤਰ ਦੇ ਕੰਮ।
ਓ ਯਾਰ, ਪਰ ਸਰਪੰਚ ਜੀ ਸਾਨੂੰ ਦੱਸ ਤੇ ਸਕਦੇ ਕਿ ਨਹੀਂ? ਇਹ ਆਹ ਗੱਲ ਤੇ ਤੁਸੀਂ ਕਰ ਚਾਹਲ ਸਾਹਿਬ, ਉਦਾਂ ਇਹ ਭਾਜੀ ਚੜਾਉਣ ਡਿਆ ਸਾਡੇ ਤੋਂ ਤੂੰ ਨਾ।
ਹਾਂਜੀ, ਬਿਲਕੁਲ ਭਾਜੀ ਚੜ੍ਹ ਜੀ, ਮੈਂ ਲਿਖੂਗਾ ਸਰਕਾਰ ਦੇ ਤੁਹਾਡੇ ਖਿਲਾਫ।
ਉਹ ਯਾਰ ਤੂੰ ਲਿਖਦਾ ਯਾਰ ਜੋ ਲਿਖਣਾ, ਹੱਦ ਕਰਨ ਡਿਆ ਯਾਰ ਤੂੰ।
ਮੈਂ ਬਹਿ ਜਾ ਇੱਥੇ, ਪੰਜਾਂ ਮਿੰਟਾਂ ਲਿਖ ਦਿੰਦਾ ਯਾਰ, ਪੰਜਾਂ ਮਿੰਟਾਂ ਲਿਖ ਦਿੰਦਾ, ਮੈਂ ਦੋ ਮਿੰਟ ਚ ਲਿਖ ਦਿੰਦਾ।
ਆ ਲਿਖਣਾ ਤੂੰ ਇੱਥੇ ਐਵੇਂ ਤਾਂ ਅਸੀਂ ਨਾ ਲਿਖਾਂਗੇ? ਸਾਡੀ ਕੋਟਾਂ ਨਹੀਂ ਬੈਠੀਆਂ?
ਬਿਲਕੁਲ,
ਕੋਟਾਂ ਬੈਠੀਆਂ, ਸਭ ਕੋ ਬੈਠਾ ਇੱਥੇ।
ਮੈਂ ਹੁਣ ਮੈਂ ਪੰਜਾਂ ਮਿੰਟਾਂ ਲਿਖ ਦਿੰਦਾ।
ਆਹ ਪੰਜਾਂ ਮਿੰਟਾਂ ਲਿਖ ਦੇਣਾ ਐਵੇਂ ਮਾਰੇ।
ਬਹਿ ਜਾ ਫਿਰ ਇੱਥੇ, ਮੈਂ ਤੁਹਾਨੂੰ ਲਿਖ ਕੇ ਭੇਜਣਾ।
ਲਿਖ ਕੇ ਕੀ ਕਰ ਦੇਣਾ ਸਾਨੂੰ ਯਾਰ?
ਸਾਹਿਬ ਜੀ, ਸਾਹਿਬ ਜੀ, ਗੱਲ ਸੁਣੋ ਮੇਰੀ ਇੱਕ ਮਿੰਟ।
ਪ੍ਰੀਤ ਜੀ, ਇੱਧਰ ਆਓ ਯਾਰ ਲੈ ਕੇ।
ਤੁਹਾਡੇ ਕੋਲ ਆਰਟੀਆਈ ਲਿਆਉਣੀ, ਲਿਖ ਕੇ ਤੁਹਾਨੂੰ ਲੈਣੀ।
ਆਰਟੀਆਈ ਰਾਹੀਂ ਲੈ ਲਾਂਗੇ, ਨਾਲੇ ਐਫ ਆਈ ਆਰ ਤੁਹਾਡੇ ਬਿਆਨਾਂ ਤੇ ਦਰਜ ਹੋਈ ਯਾਰ।
ਹੋਰ ਮੇਰੇ ਤੋਂ ਆਰਟੀਆਈ ਲੈ ਲੈਣੀ ਹੈ।
ਤੁਸੀਂ ਐਫ ਆਈ ਆਰ ਸਾਡੇ ਭਲੇ ਮਾਨਸ ਬੰਦਿਆਂ ਤੇ ਦਰਜ ਕਰਾਤੀ ਆ
ਕਦੋਂ ਤੁਸੀਂ ਆਰਟੀਆਈ ਲੈ ਲੈਣੀ ਹੈ?
ਇਹ ਗੁੰਡਾਗਰਦੀ ਹੋਣੀ
ਯਾਰ। ਆਹ ਗੁੰਡਾ ਕਰਦੀ ਆ,
ਉਹ ਨਹੀਂ, ਕੋਈ ਗੁੰਡਾਗਰਦੀ ਸਾਹਿਬ ਜੀ,
ਗੁੰਡਾਗਰਦੀ ਕਾਂਡੇ
ਦਫ਼ਤਰ ਸਾਡਾ ਨਹੀਂ ਆ,
ਪੁੱਛਿਆ ਮਾੜੀ
ਦਫ਼ਤਰ ਨਹੀਂ ਆਏਗਾ।
ਅਸੀਂ ਪੁੱਛ ਨਹੀਂ ਸਕਦੇ ਵੀ ਅਸੀਂ ਪੁੱਛ ਨਹੀਂ ਸਕਦੇ ਆਣ ਕੇ?
ਸਰ ਜੀ, ਕਾਇਦੇ ਕਾਨੂੰਨ ਵੀਡੀਓ ਆਉਂਦੇ ਆਉਣ ਕੀਤੀ, ਬਾਅਦ ਚ ਤੁਹਾਨੂੰ ਪੁੱਛਿਆ।
ਹੱਦ ਕਰਨ ਦੇ ਤੁਸੀਂ। ਕਾਇਦਾ ਕਾਨੂੰਨ ਹੀ ਆ, ਐਫ ਆਈ ਆਰ ਤੁਹਾਂ ਦਰਜ ਕਰਾਈ ਆ ਵੀ ਕਾਹਦੀ ਕਰਾਈ ਆ, ਸਾਨੂੰ ਇਹ ਤੇ ਦੱਸ ਦਿਓ
ਬਸ ਇਹੋ ਪੁੱਛਿਆ, ਹੋਰ ਕੋਈ ਗੱਲ ਨਹੀਂ ਮੈਂ ਕੀਤੀ।
ਉਹ ਤੁਹਾਡੇ ਗੱਲ ਬਣਦੀ ਆ ਕੋਈ ਯਾਰ, ਨਾ ਕੋਈ ਲੈਣਾ ਨਾ ਦੇਣਾ।
ਯਾਰ। ਮੇਰੀ ਗੱਲ ਸੁਣੋ, ਅਸੀਂ ਚਾਹਲ ਸਾਹਿਬ ਇੱਕੋ ਗੱਲ ਪੁੱਛੀ ਆ ਵੀ ਐਫ ਆਈ ਆਰ ਤੁਹਾਂ ਦਰਜ ਕਰਾਈ।
ਤੇ ਮੈਂ ਤੁਹਾਨੂੰ ਕਿਹਾ ਵੀ ਆਪਣੇ ਆਪ ਨਾ ਆਪਣੀ ਪਾਰਟੀ ਕੋਲੋਂ ਨਕਲ ਲੈ ਲਓ ਸਾਰੀ।
ਯਾਰ ਆਰਟੀਆਈ ਲੈ ਲੈਣੇ, ਪਰ ਸਾਨੂੰ ਦੱਸ ਤੇ ਦਓ, ਅਸੀਂ ਆਰਟੀਆਈ ਵਾਲੇ ਬੰਨੇ ਪੈਣਾ ਕਿਉਂ ਆ?
ਚਲ ਠੀਕ ਹੈ ਜੀ।
ਇਦਾਂ ਫੈਲ ਫੜੀ ਦਫ਼ਤਰ ਦੀ।
ਦੱਸ ਯਾਰ, ਫੈਰ ਹੋਇਆ ਗੱਲ। ਭਾਈ ਸਰਜੀਤ ਸਿੰਘ ਕੀ ਗੱਲ ਕਰਨ ਦੇ ਆ?
ਹੈਲੋ,
ਅਪਲਾਈ ਕਰ ਦੋ ਤਾਂ ਆਰਟੀ ਦਾ ਪੋਸਟਰ ਅੱਡ ਕਰ।
ਆਓ ਗੱਲ ਦਿੱਲੇ ਸ਼ਰੇਆਮ ਧਾਰੀਵਾਲ ਦਫ਼ਤਰ ਗੁੰਡਾਗਰਦੀ ਹੋਣੀ ਹੈ।
ਚੱਲ ਲਿਆ ਯਾਰ, ਜਾ ਲਿਆ ਪੋਸਟਰ।
ਬਿੱਲੇ ਕਿੱਥੇ ਸੀਗਾ?
ਲੈ ਦੱਸ।
ਹੈਲੋ, ਆਹ ਦਫ਼ਤਰ ਸਰੇਆਮ ਰਮਨ ਸੰਧੂ ਆ, ਪੰਜਾਹ ਬੰਦੇ ਆ ਕੇ ਗੁੰਡਾਗਰਦੀ ਕਰਨ ਡਿਆ ਜੀ, ਮੇਰੇ ਕੋਲ ਨੀ ਕੰਮ ਹੁੰਦਾ। ਪੰਜਾਹ ਬੰਦਿਆਂ ਦੇ ਸਰੇਆਮ ਗੁੰਡਾਗਰਦੀ, ਪੁਲਿਸ ਭੇਜੋ ਜੀ ਇੱਥੇ।
ਲੈ ਮੇਰੇ ਨਾਲ ਗੱਲ ਕਰਾ ਦੋ, ਮੇਰੇ ਨਾਲ ਗੱਲ ਕਰਾ ਦੋ।
ਲੈ ਬਣਾ ਬਣਾਓ, ਬਣਾ ਵੀਡੀਓ ਯਾਰ, ਬਣਾਈ ਗੱਲ
ਲੈ ਬਣਾ
ਬਾਂਡੀ ਆ,
ਬਣਾ ਵੀਡੀਓ।
ਯਾਰ, ਬਣਾ। ਆਓ ਇਹ ਨਾਅਰੇਬਾਜ਼ੀ ਕਰੋ ਬਾਹਰ।
ਬਾਂਡੀ ਆ ਉਦੋਂ ਦੀ
ਆਓ ਆਓ ਆਓ, ਨਾਅਰੇਬਾਜ਼ੀ ਕਰੋ, ਬਣਾ ਵੀਡੀਓ ਸਾਡੀ ਕਾਰਡ ਦੇ ਹਿਸਾਬ ਨਾਲ।
ਬਣਾ, ਕਰੋ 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 ਕਰੋ।
ਜੇ ਤੁਹਾਡੇ ਕੋਲ ਕੋਈ ਹੈਗਾ ਤਾਂ ਦੱਸ ਦਿਓ ਯਾਰ।
ਮੈਂ ਦੱਸੋ ਜੀ, ਯਾਰ ਕੀ ਦੱਸੋ
ਇਹ ਮੈਂ ਕੀ ਦੱਸਾਂ, ਮੈਂ ਤੇ ਐਫ ਆਈ ਆਰ the copy ਲੈ ਕੇ ਆਇਆ ਵਾਂ।
ਦਵੋ ਆਪ
ਤੁਹਾਡੇ ਵੱਲੋਂ ਜਿਹੜੀ ਐਫ ਆਈ ਆਰ ਦਰਜ ਹੋਈ, ਮੈਂ ਉਹ ਲੈ ਕੇ ਆਇਆ ਸਾਹਿਬ ਬਹਾਦਰ।
ਦੱਸੋ ਨੂੰ ਕੀ ਲਿਆ
ਵੀਡੀਓ ਧਾਰੀਵਾਲ ਵੱਲੋਂ ਐਫ ਆਈ ਆਰ ਦਰਜ ਹੋਈ ਆ, ਤੁਹਾਡੀ ਨੌਲੇਜ 'ਚ ਆ?
ਹੋ ਗਈ ਹੈ, ਠੀਕ ਹੈ। ਜਿਹੜਾ ਕੋਲ ਫਾਈਲ ਪੁੱਟੋ ਵੀ ਇਦਾਂ ਕਰਾਤੀ ਹਵਾ ਚ ਕਰਾਤੀ, ਇੱਥੇ ਦਰਜਾ ਲਿਖਿਆ ਕਾਗਜ਼ ਲਿਖਿਆ ਹੋਊਗਾ ਨਾ, ਕਾਗਜ਼ ਲਿਖਿਆ, ਤੁਸੀਂ ਦੱਸੋ।
ਨਹੀਂ ਦੱਸੋ, ਦੱਸੋ ਕਿਹੜੇ ਹਿਸਾਬ ਨਾਲ ਲਿਆਓ, ਵਿਖਾਓ ਕਿਹੜਾ ਕਾਗਜ਼ ਆ।
ਸਾਡੇ ਕੱਲ ਨਕਲ ਤੁਸੀਂ ਆਪਣੀ ਆਰਟੀ ਚ ਲਓ ਸਾਡੇ ਤੋਂ, ਸਾਨੂੰ ਕਾਗਜ਼ ਕਾਹਦਾ ਲੈਣਾ?
ਜਦ ਦੱਸ ਹੈ ਗੱਲ ਕਰਨ ਵਾਲੀ ਕੋਈ?
ਆਪਣਾ ਵੀਹ ਰੁਪਏ ਦਾ ਪੋਸਟਰ।
ਉੱਥੇ ਲਿਖਿਆ ਕਿ ਮਿਸਬਿਹੇਵ ਨਾ ਕੀਤਾ। ਕਿਹੜਾ ਬੰਦਾ ਤੁਸੀਂ ਪਛਾਣਦੇ ਹੋ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਤੇ ਐਫ ਆਈ ਆਰ ਦਰਜ ਕਰਾਈ ਹੈ?
ਕਾਹਦੇ
ਜੇ ਤੁਸੀਂ ਪਛਾਣਦੇ ਹੋ ਇਹਨਾਂ ਚੋਂ ਤਾਂ ਦੱਸ ਦਿਓ
ਆਹ ਤੁਸੀਂ ਸਾਡੇ ਤੋਂ ਜਿਹੜੀ ਲੈਣੀ ਜਿਹੜੀ ਕਾਨੂੰਨੀ ਕਿਤਾਬ ਆਪਣੀ ਦਸ ਰੁਪਏ ਦਾ ਪੋਸਟਰ ਦਾ ਕੋਈ ਨਕਲ ਲੈ ਲਓ।
ਯਾਰ। ਉਹ ਨਹੀਂ ਲੈਣੀ ਅਸੀਂ ਨਕਲ, ਨਕਲ ਤੇ ਅਸੀਂ ਲੈ ਲਈ ਹੈ ਜਿਹੜੀ ਐਫ ਆਈ ਆਰ ਦਰਜ ਹੋਈ ਆ, ਤੁਹਾਡੇ ਬਿਆਨਾਂ ਤੇ ਦਰਜ ਹੋਈ ਆ।
ਕੀ ਗੱਲ ਕਰਦੇ ਤੁਸੀਂ ਆ ਫਿਰ ਹੋਰ ਕੀ ਸਾਡੇ ਕੋਲ ਲੈਣਾ ਤੁਸੀਂ? ਆ ਹੋ ਗਈ, ਸਾਨੂੰ ਕੀ ਪਤਾ ਪੁੱਛਣਾ।
ਤੁਹਾਨੂੰ ਪੁੱਛਣ ਆਏ ਆ ਵੀ ਜੇ ਤੇ ਤੁਸੀਂ ਇਹਨਾਂ ਬੰਦਿਆਂ ਨੂੰ ਪਛਾਣਦੇ ਜੇ ਤੇ ਸਾਨੂੰ ਤਾਂ ਵੀ ਦੱਸ ਦਿਓ।
ਹਾਂਜੀ, ਨਹੀਂ ਆਪਾਂ ਕੋਈ ਇੱਥੇ ਆਪਾਂ ਕੋਈ ਮਜਮਾ ਲਾਉਣਾ? ਸਾਡੇ ਕੋਲ ਜਿਹੜੀ ਤੁਸੀਂ ਨਕਲ ਲੈਣੀ, ਆਪਾਂ ਆਰਟੀ ਦੀ ਨਕਲ ਲੈ ਲਓ ਸਾਡੇ ਕੋਲ।
ਨਕਲ ਨਹੀਂ ਸਾਨੂੰ ਚਾਹੀਦੀ। ਨਕਲ ਜਦੋਂ ਐਫ ਆਈ ਆਰ ਤੁਹਾਡੇ ਅਸੀਂ ਆਇਆ ਪੁੱਛਣ ਆਏ ਵੀ ਕਿਉਂ ਕਰਾਈ ਆ।
ਕੀ ਚਾਹੀਦੀ ਤੁਹਾਨੂੰ? ਉਹ ਸਾਹਿਬ ਤੁਹਾਡੇ ਕੋਲ ਪੁੱਛੋ, ਆਪਣੀ ਨਕਲ ਲੈ ਲਓ। ਤੁਹਾਡਾ ਜੋ ਨਕਲ ਸਾਡੇ ਕੋਲ ਭਲਾਈ ਲੈ ਲਓ, ਨਕਲ ਸਾਨੂੰ ਸਮਝ ਨਹੀਂ ਲੱਗਣੀ ਕੀ ਗੱਲ ਕਰਦੇ ਤੁਹਾਡੀ ਸਮਝ।
ਯਾਰ ਦੱਸ ਆ ਚਾਲ ਸਾਹਿਬ ਕਿਹੜੀ ਗੱਲ ਆ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਣੀ ਤੁਸੀਂ ਕਿਹੜੀ ਗੱਲ ਆ
ਤੁਸੀਂ
ਸਾਨੂੰ ਸਾਰਿਆਂ ਨੂੰ ਸਮਝ
ਵੀ ਤੁਸੀਂ
ਸਾਡੇ ਕੋਲ ਆਏ ਜੇ।
ਲੱਗਣ ਦੀ ਭਾਜੀ।
ਸਰਜੀਤ ਸਿੰਘ ਨੇ ਤੇ ਇਹਨਾਂ ਬੰਦਿਆਂ ਦੇ ਐਫ ਆਈ ਆਰ ਜੇ ਤੁਹਾਨੂੰ ਪਛਾਣ ਹੀ ਨਹੀਂ ਉਹਨਾਂ ਬੰਦਿਆਂ ਦੀ
ਇੱਕ ਮਿੰਟ, ਮੈਂ ਕਦ ਵਿਚਾਰ ਕਰਨੀ ਆ? ਤੁਸੀਂ ਸਾਡੇ ਕੋਲ ਜਿਹੜੀ ਨਕਲ ਨਹੀਂ, ਆਪਣੀ ਆਰਟੀ ਦੀ ਨਕਲ ਲੈ ਲਓ ਸਾਡੇ ਕੋਲ।
ਭਾਜੀ, ਅਸੀਂ ਨਕਲ ਲੈਣ ਨਹੀਂ ਆਏ।
ਯਾਰ, ਤੇ ਤੁਸੀਂ ਤੁਸੀਂ ਐਫ I R ਕਿੱਦਾਂ ਦਰਜ ਕਰਾ ਸਕਦੇ ਹੋ ਇਹ ਬੰਦਿਆਂ ਸਾਡਿਆਂ ਤੇ?
ਹਾਂਜੀ, ਸਾਡੇ ਫਾਈਲ ਤੇ ਕੀਤੀ ਹੋਊਗੀ ਆਪਾਂ, ਫਾਈਲ ਜਿਹੜੀ ਸਾਡੇ ਕੋਲ ਆਈ ਹੋਊਗੀ, ਸਾਡੇ ਕੋਲ ਆਪਣੀ ਫਾਈਲ ਆਈ ਹੋਊਗੀ।
ਕਿਹੜੀ ਫਾਈਲ ਤੇ ਤੁਹਾਡੇ ਕੋਲ ਕਿਹੜੀ ਆਈ ਆ? ਨਹੀਂ ਦੱਸੋ ਨਾ ਨੂੰ ਕਿਹੜੀ ਆਈ ਆ।
ਤੁਹਾਨੂੰ ਕਿ ਤੁਸੀਂ ਸਾਡੇ ਤੁਹਾਨੂੰ ਕਿ ਦੱਸੀ? ਸਾਡੇ ਕੋਲ ਆਰਟੀ ਵੀ ਨਕਲ ਲਓ ਅਤੇ ਲੈ ਲਓ ਵੀ ਦੇ ਦਿੰਦੇ ਆ, ਅਪਲਾਈ ਕਰੋ, ਦੇ ਦਿੰਦੇ ਆ।
ਆਰਟੀਆਈ 'ਚ ਵੀ ਲੈ ਲਾਂਗੇ, ਆਰਟੀਆਈ 'ਚ ਵੀ ਲੈ ਲਾਂਗੇ, ਪਰ ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਬੰਦਿਆਂ ਨੂੰ ਕਿਸੇ ਨੂੰ ਪਛਾਣਦੇ ਜਿਹਨਾਂ 'ਚ ਐਫ ਆਈ ਆਰ ਦਰਜ?
ਹਾਂਜੀ,
ਸਾਰਾ ਪਿੰਡ ਆਇਆ ਇੱਥੇ ਆ, ਵੇਖਾ ਦੀ ਯਾਰ ਬੰਦੇ ਸਾਰੇ।
ਮੈਨੂੰ ਤੁਹਾਡੀ ਭਾਜੀ ਇਹ ਨਹੀਂ ਸਮਝ ਲੱਗਣ ਦੀ। ਤੁਸੀਂ ਮੇਰੇ ਕੋਲ ਸਿਆਣੇ ਬਣੇ ਬੰਦੇ ਜੀ। ਮੈਂ ਤੇ ਭਾਜੀ ਗੱਲ ਸੁਣ, ਮੈਂ ਤਾਂ ਤੈਨੂੰ ਪਛਾਣਨਾ ਹੁੰਦਾ,
ਆਹੋ ਯਾਰ ਦੱਸੋ, ਐਫ ਆਈ ਆਰ ਤੇ ਤੁਹਾਡੇ ਵੱਲੋਂ ਦਰਜ ਹੋਣ ਡਈ ਆ।
ਮੈਂ ਮੈਂ ਆਇਡੈਂਟੀਫਾਈ ਕਰਨਾ ਦਾ ਕਦੋਂ ਮੇਰੇ ਤੁਹਾਡੀ
ਨਹੀਂ ਕਿੰਨੇ ਕਰਨਾ? ਉਹ ਆਂਦਾ ਮਿਸਬਿਹੇਵ ਕਿਹਦੇ ਨਾਲ ਆਇਆ?
ਮਿਸਬਿਹੇਵ ਕਿਹਦੇ ਨਾਲ ਹੋਇਆ?
ਜਿਸ ਵੇ ਦਾ ਘੱਟੋ ਘੱਟ ਤੁਸੀਂ ਤੁਹਾਡੀ ਸੱਠ ਪਲੱਸ ਤੁਹਾਡੀ ਉਮਰ ਹੋ ਗਈ, ਪੰਜਾਹ ਸਾਲ ਜਲਦੀ ਹੋ ਗਈ।
ਸੱਠ ਪਲੱਸ ਭਰਾ, ਮੈਂ ਤੁਹਾਡੇ ਨਾਲੋਂ
ਅੜਤਾਲੀ ਸਾਲ ਆ।
ਮੈਂ ਮੈਂ ਗੱਲ ਮੈਂ ਫਿਰ ਮੈਂ ਕੋਈ ਬੰਦੇ ਨੂੰ ਆਇਡੈਂਟੀਫਾਈ ਕਰਨਾ?
ਦਸ ਸਾਲ ਛੋਟਾ ਵਾਂ।
ਮੇਰੇ ਕੋਲ ਤਾਂ ਕਾਗਜ਼ ਹੈ, ਮੈਂ ਕਾਗਜ਼ ਤੋੜਨਾ, ਮੈਂ ਕਾਗਜ਼ ਨਕਲ ਕਰਨਾ ਦਾ ਕਾਗਜ਼ ਤੋਂ।
ਨਹੀਂ ਕਾਗਜ਼ ਕਿੱਦਾਂ ਤੋੜਤਾ ਤੁਹਾਂ ਜਦੋਂ ਉਹਨਾਂ ਬੰਦਿਆਂ ਕੋਲ ਕੋਈ ਨਜਾਇਜ਼ ਕਬਜ਼ਾ ਨਹੀਂ? ਮੇਰੀ ਗੱਲ ਸੁਣ ਲਓ ਨਾ ਬੀਡੀ ਸਾਹਿਬ, ਉਹਨਾਂ ਬੰਦਿਆਂ ਕੋਲ ਕੋਈ ਮਿਸਬਿਹੇਵ ਨਹੀਂ ਕੀਤਾ, ਕੋਈ ਨਜਾਇਜ਼ ਉਹਨਾਂ ਕੋਲ ਕਬਜ਼ਾ ਨਹੀਂ।
ਹਾਂਜੀ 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 ਹਾਂਜੀ
ਅਸੀਂ ਤੁਹਾਨੂੰ, ਤੁਸੀਂ ਇਸ ਵੇਲੇ ਐਫ ਆਈ ਆਰ ਦਰਜ ਕਰਾਈ ਆ ਪੁਲਿਸ ਥਾਣਾ ਸੇਖਵਾਂ 'ਚ।
ਛੇ ਵਜੇ।
ਉੱਥੇ ਡਿਪਟੀ ਸਾਹਿਬ ਵੀ ਆਏ, ਐਸ ਐਚ ਓ ਸਾਹਿਬ ਵੀ ਆਏ, ਚੌਂਕੀ ਇੰਚਾਰਜ ਨੇ ਵੀ ਸਾਨੂੰ ਕਿਹਾ ਕਿ ਅਸੀਂ ਵੀਡੀਓ ਦੇ ਬਿਆਨਾਂ ਤੇ ਦਰਜ ਕਰਤੀ ਆ।
ਹਾਂਜੀ ਹਾਂਜੀ ਕਰਤੀ, ਠੀਕ ਹੈ।
ਤੁਹਾਡੇ ਦੋਵੇਂ ਸੈਕਟਰੀ ਯਾਰ ਵੇਹਾ ਭਲਾ ਆਹ ਤੁਹਾਡਾ
ਤੁਸੀਂ ਸਾਡੇ ਕੋਲ ਲੈਣਾ ਹੈ, ਪਰ ਤੁਸੀਂ ਸਾਡੇ ਨਕਲ ਲੈ ਲਓ, ਲੈ ਲੈਣਗੇ। ਤੁਸੀਂ ਲੈ ਨਕਲ ਲੈ ਲਓ
ਹੱਦ ਆ ਭਾਜੀ।
ਸੈਕਟਰੀ ਆ।
ਸਾਡੇ ਕੋਲ।
ਮੇਰੀ ਗੱਲ ਸੁਣੋ,
ਸਾਡੇ ਕੋਲ ਬਿਆਨਾਂ ਦੇ ਆਧਾਰ ਤੇ ਕੀਤਾ, ਆਪਾਂ ਇਦਾਂ ਥੋੜ੍ਹਾ ਲਿਖਤਾ ਕਾਗਜ਼ ਆ ਕਾਗਜ਼
ਕਿਹਦੇ ਕਿਹਦੇ ਆਧਾਰ ਤੇ ਇਹੋ ਤੇ
ਇਹੋ ਤੇ ਪੁੱਛਣ ਦੇ ਆ।
ਸਾਨੂੰ ਕਾਗਜ਼ ਪਿੰਡਾਂ ਦੇ ਪਿੰਡ ਸਾਡੇ ਕੋਲ ਆਪਣੇ ਕਾਇਦੇ ਕਾਨੂੰਨ, ਸਾਡੇ ਕੋਲ ਨਕਲ ਲੈ ਲਓ।
ਪੁੱਛਣਾ ਯਾਰ, ਇੰਨਾ ਪਿੰਡ ਸਾਰਾ ਆਇਆ ਹੋਇਆ।
ਜਿਹੜੀ ਤੁਸੀਂ ਲੈਣੀ ਸਾਨੂੰ ਅਪਲਾਈ ਕਰੋ ਨਾ।
ਯਾਰ ਮੇਰੀ ਗੱਲ ਸਮਝ ਨਹੀਂ ਤੁਹਾਨੂੰ ਲੱਗਣ ਡਈ, ਤੁਸੀਂ ਕਰਨ ਨਹੀਂ ਡਏ।
ਹੁਣ ਮੈਂ ਨਕਲ ਜੇਲ੍ਹ ਥੋੜ੍ਹੇ ਆਓ ਕਰੋ, ਨਕਲ ਦੇ ਦੇਣੀ ਤੁਹਾਨੂੰ।
ਨਹੀਂ, ਪਰ ਦੱਸੋ ਤੁਹਾਡੇ ਕੋਲ ਕਿਹੜੀ ਦਰਖਾਸਤ ਆਈ ਦੱਸ ਦਿਓ।
ਤੇ ਤੁਹਾਨੂੰ ਇਦਾਂ ਕੋ ਦੱਸਾਂ, ਤੁਸੀਂ ਆਪਣਾ ਅਪਲਾਈ ਕਰੋ ਨਾਲ ਆਪਣੇ ਆਰਟੀ ਅਪਲਾਈ ਕਰੋ।
ਯਾਰ ਤੇ ਇਦਾਂ ਐਫ ਆਈ ਆਰ ਕਿੱਦਾਂ ਦਰਜ ਹੁੰਦੀ ਯਾਰ?
ਇਦਾਂ ਕੋਈ ਇਦਾਂ ਹੀ ਨਕਲ ਦੇ ਦਿੰਦੇ ਦਫ਼ਤਰ ਦੇ ਕਾਗਜ਼ ਮੈਨੂੰ ਤਾਂ ਤੁਹਾਡੀ ਸਮਝ ਲੱਗਣੀ।
ਇਹ ਦੱਸੋ, ਮੈਨੂੰ ਤਾਂ ਸਮਝ ਨਹੀਂ ਲੱਗਦੀ ਤੁਹਾਡੀ।
ਦਸ ਬੰਦੇ ਆ ਕੇ ਲੈ ਲਓ, ਲਓ ਜੀ ਨਕਲ ਦੇ ਦਿਓ, ਸਾਡੇ ਕੋਲ ਆਰਟੀ ਨਕਲ ਅਪਲਾਈ ਕਰੋ, ਲੈ ਲਓ।
ਆਹ ਦਸ ਬੰਦੇ ਆ, ਸਾਰਾ ਪਿੰਡ ਹੀ ਆ।
ਸਾਰਾ ਪਿੰਡ ਇਕੱਠਾ ਕਰ ਲਓ, ਆਪ ਨਕਲ ਲੈ ਲਓ, ਅਸੀਂ ਤਾਂ ਨਾ ਕਦੋਂ ਕੀਤੀ ਆ।
ਜਾਂ ਫਿਰ ਸਾਨੂੰ ਦੱਸੋ ਕਿ ਕਿਹਦੇ ਨਾਲ ਮਿਸਬਿਹੇਵ ਹੋਇਆ।
ਬੀਡੀਓ ਸਾਹਿਬ, ਇਹ ਜਿਹੜੀ ਐਫ ਆਈ ਆਰ ਦਰਜ ਕਰਾਈ ਆ ਤੁਹਾਂ, ਤੁਸੀਂ ਸਾਨੂੰ ਇਹ ਵਜ੍ਹਾ ਤੇ ਦੱਸ ਦਿਓ ਕਿਹੜੀ ਗੱਲੋਂ ਕਰਾਈ ਆ।
ਹਾਂਜੀ ਹਾਂਜੀ, ਤੇ ਸਾਨੂੰ ਪ- ਪਾਓ ਆਰਟੀ ਅਪਲਾਈ ਕਰਕੇ ਨਕਲ ਲੈ ਲਓ ਸਾਡੇ ਕੋਲ, ਤਾਂ ਨਾ ਕਦੋਂ ਕੀਤੀ ਹੈ।
ਨਾ ਤੇ ਉਹਨਾਂ ਬੰਦਿਆਂ ਕੋਲ ਕੋਈ ਹੈਗਾ ਵਾ ਨਜਾਇਜ਼ ਕਬਜ਼ਾ ਤੇ ਨਾ ਉਹਨਾਂ ਕੋਈ ਮਿਸਬਿਹੇਵ ਕੀਤਾ।
ਹਾਂਜੀ,
ਜੇ ਕੋਈ ਵੀਡੀਓ ਹੈਗੀ ਜਾਂ ਕੋਈ ਨਜਾਇਜ਼ ਕਬਜ਼ਾ ਹੈਗਾ ਤਾਂ ਦੱਸ ਦਿਓ।
ਮੈਂ ਤੁਸੀਂ ਕਹੋ ਤੁਸੀਂ ਅਪਲਾਈ ਕਰੋ ਤਾਂ ਆਪਾਂ ਨਕਲ ਦੇ ਦਿੰਦੇ ਤੁਹਾਨੂੰ। ਹੁਣ ਮੈਂ ਤੁਹਾਨੂੰ ਇਦਾਂ ਮੈਨੂੰ ਇਹ ਤੁਹਾਡੀ ਸਮਝ ਲੱਗਣ ਦੀ।
ਯਾਰ ਦੱਸ ਫੇਰ ਉਹ ਗੱਲ, ਮੈਨੂੰ ਤਾਂ ਤੁਹਾਡਾ ਪ੍ਰਸ਼ਾਸਨ ਸਾਨੂੰ ਕਹਿਣ ਡਿਆ, ਪੁਲਿਸ ਪ੍ਰਸ਼ਾਸਨ, ਵੀ ਬੀਡੀਓ ਧਾਰੀਵਾਲ ਨੂੰ ਪੁੱਛ ਲਓ ਵੀ ਉਹਨੇ ਕਿਉਂ ਕਰਾਈ ਆ।
ਹਾਂਜੀ ਹਾਂਜੀ,
ਤੇ ਜੇ ਤੇ ਇਹਨਾਂ ਬੰਦਿਆਂ 'ਚ ਤੁਸੀਂ ਪਛਾਣਦੇ ਹੋ ਕਿਸੇ ਨੂੰ ਉਹਨਾਂ ਬੰਦਿਆਂ 'ਚੋਂ ਤੇ ਦੱਸੋ।
ਵੀਡੀਓ ਧਾਰੀ ਵਾਲੇ ਇਦਾਂ ਕਿ ਸਾਡੇ ਕੋਲ ਕਾਗਜ਼ ਆ, ਸਾਡੀ ਕਾਗਜ਼ ਵੀ ਇਦਾਂ ਹੀ ਕਾਗਜ਼ ਤੋੜ ਦਿੰਦੇ ਨੇ।
ਨਹੀਂ ਯਾਰ, ਕਾਗਜ਼ ਫਿਰ ਤੁਸੀਂ ਹਨੇਰੇ 'ਚ ਹੀ ਤੋਰੀ ਜਾਂਦੇ ਨਾ।
ਕਿੰਨਾ ਤੋੜੀ ਸਾਡੇ ਕਾਗਜ਼ ਆਪਾਂ ਲਿਖ ਕੇ ਤੋੜੇ ਕਾਗਜ਼, ਸਾਡੇ ਦਫ਼ਤਰੋਂ ਕਾਗਜ਼ ਗਏ ਆ।
ਕਿੱਦਾਂ ਤੋਰੇ? ਨਹੀਂ ਤੇ ਫਿਰ ਇਹ ਨਜਾਇਜ਼ ਕਿੱਦਾਂ ਤੁਸੀਂ ਐਫ ਆਈ ਆਰ ਦਰਜ
ਇਹ ਨਜਾਇਜ਼ ਕਬਜ਼ਾ ਹੀ ਨਹੀਂ ਉਹਨਾਂ ਦਾ ਤੇ।
ਨਜਾਇਜ਼ ਕਿੱਦਾਂ ਕਰਾ ਤੁਸੀਂ ਸਾ ਤੁਸੀਂ ਕਿੱਦਾਂ ਤੁਸੀਂ ਤਾਂ ਆਪਣੇ ਪੁਲਿਸ ਵਾਲੇ ਪੁੱਛੋ
ਕਰਾ ਦੋ? ਨਜਾਇਜ਼ ਐਫ ਆਈ ਆਰ ਦਰਜ ਤੁਸੀਂ
ਭਾਈ,
ਤੇ ਪੁਲਿਸ ਵਾਲੇ ਪੁੱਛੋ ਜਿਹਨੇ ਕੀਤੀ ਆ, ਅਸੀਂ ਤਾਂ ਕਾਗਜ਼ ਭੇਜੇ ਉਹਨਾਂ ਨੂੰ।
ਕਿੱਦਾਂ ਕਰਾ ਦੋਗੇ?
ਤੇ ਪੁਲਿਸ ਵਾਲਿਆਂ ਨੇ ਤੁਹਾਡੇ ਵੱਲੋਂ ਕਿਹਾ ਵਾ ਵੀ ਉਹਨਾਂ ਨੇ ਰਿਪੋਰਟ ਦਿੱਤੀ ਹੈ ਭਾਜੀ।
ਯਾਰ ਤਾਂ ਪੁਲਿਸ ਵਾਲਿਆਂ ਨੇ ਕੀਤੀ ਉੱਥੇ ਆ, ਉਹਨਾਂ ਸਾਨੂੰ ਐਫ ਆਈ ਆਰ the copy ਦਿੱਤੀ ਆ।
ਮੈਨੂੰ ਤੁਹਾਡੀ ਨਾ ਭਾਸ਼ਾ ਨਹੀਂ ਸਮਝ ਲੱਗਦੀ ਜਿਹੜੀ।
ਸਰ ਜੀ,
ਸਾਡੇ ਕੋਲ ਕਾਗਜ਼ ਲੈ ਕੇ ਸਾਡੇ ਕੋਲ
ਮੈਨੂੰ ਤੁਹਾਡੀ ਨਹੀਂ ਲੱਗਣ ਡਈ।
ਤੁਹਾਡਾ ਜਿਹੜੇ ਬਿਆਨ ਆ
ਆਰਟੀ ਅਪਲਾਈ ਕਰੋ।
ਮੇਰੀ ਗੱਲ ਸੁਣੋ,
ਗਜ਼ਟਡ ਅਫਸਰ ਵਾਲੇ ਨਹੀਂ ਹੈਗੇ।
ਹਾਂਜੀ, ਕਰ ਲਓ, ਲੈ ਲਓ ਸਾਡੇ ਕੋਲ।
ਆਰ ਟੀ ਆਈ ਅਪਲਾਈ ਅਸੀਂ ਕਰ ਦਿੰਦੇ ਆ, ਪਰ ਤੁਸੀਂ ਬੰਦਿਆਂ ਨੂੰ ਵੇਖੋ ਵੈਰੀਫਾਈ ਕੋ ਕਰਦੇ ਜੇ ਜਾਂ ਕੋ ਪਛਾਣਦੇ ਜੇ?
ਬੰਦੇ ਮੈਂ ਬੰਦੇ ਨੂੰ ਵਿਚਾਰਾ ਬੰਦੇ ਪੁਲਿਸ ਦਾ ਨਾ ਮੈਂ ਪਛਾਣਨਾ, ਮੇਰਾ ਵੀ ਦਰਦ
ਫਿਰ ਉਹ ਗੱਲ ਤਾਂ ਜਦੋਂ ਦੇ ਗਏ ਨੇ, ਫਿਰ ਤੁਹਾਨੂੰ ਮਿਸਬਿਹੇਵ ਕਿੱਦਾਂ ਹੋ ਗਿਆ?
ਕਿਹਦਾ ਕਿਹੜਾ ਮਿਸਬਿਹੇਵ ਹੋ ਗਿਆ?
ਉਹ ਆਂਦਾ ਵੀ ਇੱਥੇ ਉਹਨਾਂ ਬੰਦੇ ਤੋਂ ਇਹਨਾਂ ਬੰਦੇ ਨੂੰ ਪਛਾਣ ਤੇ ਦਓ ਉਹਨੂੰ।
ਮੈਂ ਨਹੀਂ ਪਛਾਣਨਾ ਬੰਦਿਆਂ ਨੂੰ, ਮੇਰੇ ਕੋਲ ਕਾਗਜ਼ ਨੇ, ਮੈਂ ਗਾੜੀ ਪਾ ਫੜ, ਮੇਰੇ ਕੋਲ ਦੋ ਪੰਚਾਇਤ ਸੈਕਟਰ, ਮੈਂ ਤੇ ਇਕੱਲੇ ਇਕੱਲੇ ਬੰਦੇ ਨੂੰ ਪਛਾਣਨਾ ਹੁੰਦਾ।
ਯਾਰ ਕਾਗਜ਼ ਨਹੀਂ, ਪੰਚਾਇਤ ਅਫਸਰ ਇੱਕ ਆ ਖਲੋਤਾ ਸਰਜੀਤ ਸਿੰਘ, ਇਹਨੂੰ ਪੁੱਛੋ ਕਿਹੜਾ ਕਿਹੜੇ ਨਾਲ ਕੀਤਾ।
ਕਿਹੜਾ ਪੰਚਾਇਤ ਤੇ ਮੈਂ ਮੈਂ ਆਪਣੇ ਪਿੰਡ ਜਾਣਾ ਹੁੰਦਾ। ਐਵੇਂ ਨਵੀਂ ਗੱਲ ਹੀ ਯਾਰ, ਗੱਲ ਕਰ ਕਰਕੇ ਬਹਿਣਾ ਤੂੰ।
ਨਹੀਂ ਨਹੀਂ ਯਾਰ, ਤੁਸੀਂ ਪਹਿਲੇ ਗੱਲ ਤੇ ਸੁਣ ਲਓ।
ਸਾਹਿਬ ਜੀ, ਮੇਰੀ ਏਦਾਂ ਗੱਲ ਹੁੰਦੀ ਹੈ।
ਸਾਨੂੰ ਪੁੱਛਣਾ, ਸਾਨੂੰ ਸਾਨੂੰ ਪੁੱਛਣਾ ਫਰਜ਼ ਨਹੀਂ ਸਾਡਾ?
ਇੱਕ ਮਿੰਟ, ਸੁਭ ਕਿੱਥੇ ਆ?
ਹਾਂਜੀ ਹਾਂਜੀ।
ਪੁੱਛਣਾ ਸੁਭ, ਪੰਜ ਬੰਦੇ ਭਰਾ।